ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜਿਕ ਪ੍ਰਾਣੀ ਹਾਂ ਤੇ ਸਮਾਜ ਦੇ ਅੰਦਰ ਪਰਿਵਾਰ ਹੈ, ਰਿਸ਼ਤੇਦਾਰ ਹੈ, ਸੱਜਣ ਨੇ, ਮਿੱਤਰ ਨੇ, ਭੈਣ ਭਰਾ ਨੇ, ਪਤੀ ਪਤਨੀ ਹੈ, ਧੀਆਂ ਪੁੱਤ ਨੇ, ਸਭ ਕੁਝ ਆਉਂਦਾ ਹੈ। ਔਰ ਇਹ ਮਨੁੱਖ ਦੇ ਹਿੱਸੇ ਵਿੱਚ ਆਇਆ ਹੈ ਕਿ ਜਦੋਂ ਕੋਈ ਜਿਸਮਾਨੀ ਤੌਰ ਤੇ ਸਾਨੂੰ ਛੱਡ ਜਾਂਦਾ ਹੈ, ਵਿਛੋੜਾ ਦੇ ਜਾਂਦਾ ਹੈ, ਉਦੋਂ ਅੰਦਰ ਇੱਕ ਸੱਟ ਵੱਜਦੀ ਹੈ, ਜਿਹੜੀ ਸੱਟ ਸਾਨੂੰ ਰੋਣ ਤੇ ਮਜਬੂਰ ਕਰਦੀ ਹੈ ਔਰ ਉਹ ਰੋਣਾ ਹੰਝੂ ਬਣ ਕੇ ਸਾਡੀਆਂ ਅੱਖਾਂ ਦੇ ਰਾਹੀਂ ਬਾਹਰ ਪ੍ਰਗਟ ਹੁੰਦਾ ਹੈ, ਲੋਕਾਂ ਦੇ ਸਾਹਮਣੇ ਪ੍ਰਗਟ ਹੁੰਦਾ ਹੈ। ਮੇਰਾ ਵਿਸ਼ਾ ਇਹ ਹੈ ਕਿ ਜਾਣ ਤੋਂ ਪਹਿਲਾਂ, ਮਰਨ ਤੋਂ ਪਹਿਲਾਂ, ਜਦ ਬੰਦਾ ਹਯਾਤੀ ਵਿੱਚ ਹੁੰਦਾ ਹੈ, ਜ਼ਿੰਦਗੀ ਵਿੱਚ ਹੁੰਦਾ ਹੈ, ਉਦੋਂ ਮਨੁੱਖਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਇਨਸਾਨਾਂ ਦੇ ਨਾਲ ਸਾਡਾ ਵਰਤਾਰਾ ਮਨੁੱਖਾਂ ਵਾਲਾ ਰਹਿੰਦਾ ਹੈ ਜਾਂ ਨਹੀਂ ਰਹਿੰਦਾ? ਕਿਉਂਕਿ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਤੁਹਾਡੀਆਂ ਕੋਈ ਜ਼ਿੰਮੇਵਾਰੀਆਂ ਵੱਧ ਨੇ ਦੂਜੀਆਂ ਜੂਨਾਂ ਦੇ ਨਾਲੋਂ। ਉਹਨਾਂ ਦੇ ਪੈਰਲਲ ਤੁਸੀਂ ਬਹੁਤ ਅੱਗੇ ਖੜ੍ਹੇ ਹੋ। ਤੁਹਾਡੇ ਕੋਲ ਸੂਝ ਸਮਝ ਹੈ, ਤੁਹਾਡੇ ਕੋਲ ਫੈਸਲਾ ਕਰਨ ਵਾਸਤੇ ਮੱਤ ਬੁੱਧ ਹੈ, ਵਿਚਾਰਾਂ ਨੂੰ ਜਨਮ ਦੇਣ ਵਾਸਤੇ ਮਨ ਹੈ। ਖੈਰ, ਇੱਕ ਵਿਸ਼ਾ ਵੱਖਰਾ ਹੈ। ਉਦੋਂ ਸਾਡਾ ਵਰਤਾਰਾ ਜਾਣ ਵਾਲੇ ਦੇ ਨਾਲ ਕਿਸ ਤਰ੍ਹਾਂ ਦਾ ਰਿਹਾ? ਜਾਣ ਤੋਂ ਬਾਅਦ ਤੇ ਕਹਾਣੀ ਖਤਮ ਹੋ ਗਈ। ਜਾਣ ਤੋਂ ਬਾਅਦ ਹੁਣ ਮਿੱਟੀ ਹੈ, ਮਿੱਟੀ ਨੂੰ ਸਸਕਾਰ ਕਰ ਦਿਓ, ਦਫਨਾ ਦਿਓ, ਰੋੜ੍ਹ ਦਿਓ, ਕੁਝ ਕਰ ਦਿਓ। ਅੱਡ ਅੱਡ ਟਰੈਡੀਸ਼ਨਾਂ ਬਣੀਆਂ ਨੇ, ਅੱਡ ਅੱਡ ਜਿਸ ਤਰ੍ਹਾਂ ਦੇ ਵੀ ਬਣੀਆਂ, ਪਰੰਪਰਾ ਬਣੀਆਂ, ਉਹਦੇ ਮੁਤਾਬਕ ਉਹਦਾ ਅੰਤਮ ਜਿਹੜੀ ਕਿਰਿਆ ਹੁੰਦੀ ਉਹ ਕਰ ਦਿੱਤੀ ਜਾਂਦੀ ਹੈ। ਪਰ ਉਸ ਤੋਂ ਪਹਿਲਾਂ ਕੀ ਅਸੀਂ ਜਾਣ ਵਾਲੇ ਦੇ ਨਾਲ ਕੋਈ ਚੰਗਾ ਕੀਤਾ ਹੈ? ਜਾਣ ਵਾਲੇ ਦੇ ਜਾਣ ਨੂੰ ਲੈ ਕੇ ਕਿਧਰੇ ਸਾਡੇ ਮਨ ਦੇ ਅੰਦਰ ਇਹ ਮਣਕ ਤੇ ਨਹੀਂ ਕਿ ਮੈਂ ਇਹਦੇ ਨਾਲ ਦਗਾ ਕੀਤਾ ਹੈ, ਜਾਂ ਇਸ ਤਰ੍ਹਾਂ ਦੀ ਖੁਸ਼ੀ ਤੇ ਨਹੀਂ ਕਿ ਮੈਂ ਇਹਦੇ ਨਾਲ ਧੋਖਾ ਬੜਾ ਕੀਤਾ ਤੇ ਚਲੋ ਚੰਗਾ ਹੋਇਆ ਵੀ ਮੇਰਾ ਧੋਖਾ ਦੱਬੇ ਦਾ ਦੱਬਿਆ ਰਹਿ ਗਿਆ, ਜਾਣ ਵਾਲਾ ਚਲਾ ਗਿਆ ਤੇ ਲੋਕਾਂ ਨੂੰ ਪਤਾ ਨਹੀਂ। ਦੋ ਗੱਲਾਂ ਨੂੰ ਨੋਟ ਕਰਕੇ ਰੱਖਿਓ, ਇੱਕ ਨਿਰੰਕਾਰ ਨੂੰ ਪਤਾ ਹੈ ਔਰ ਦੂਸਰਾ ਜੇ ਉਹ ਦੱਸ ਕੇ ਗਿਆ ਹੋਇਆ ਤੇ ਹੋ ਸਕਦਾ ਹੈ ਉਹਦੇ ਨੇੜੇ ਪਰਿਵਾਰ ਵਾਲਿਆਂ ਨੂੰ, ਉਹਦੀ ਪਤਨੀ ਨੂੰ, ਧੀਆਂ ਨੂੰ, ਪੁੱਤਾਂ ਨੂੰ ਵੀ ਪਤਾ ਹੋਵੇ। ਖੈਰ, ਇੱਕ ਵਿਸ਼ਾ ਵੱਖਰਾ ਹੈ। ਮੈਂ ਗੱਲ ਇਹ ਕਰ ਰਿਹਾ ਕਿ ਮਨੁੱਖਤਾ ਦੇ ਅੰਦਰ, ਹਯਾਤੀ ਦੇ ਅੰਦਰ, ਜ਼ਿੰਦਗੀ ਦੇ ਅੰਦਰ ਤੇ ਉਹਨੂੰ ਸਭ ਪਤਾ ਸੀ ਨਾ, ਅੱਜ ਤੇ ਉਹ ਚਲਾ ਗਿਆ, ਉਹਦੀਆਂ ਅੱਖਾਂ ਬੰਦ ਨੇ, ਮਿੱਟੀ ਹੈ, ਉਹਨੂੰ ਨਹੀਂ ਪਤਾ ਮੇਰੇ ਲਈ ਰੋ ਕੌਣ ਰਿਹਾ ਹੈ, ਹੱਸ ਕੌਣ ਰਿਹਾ ਹੈ, ਮੇਰੇ ਪਰਿਵਾਰ ਦਾ ਕੀ ਬਣਨਾ ਹੈ, ਦੂਜਿਆਂ ਦਾ ਕੀ ਬਣਨਾ ਹੈ, ਕਾਰੋਬਾਰ ਦਾ ਕੀ ਬਣਨਾ ਹੈ। ਅੱਜ ਤੇ ਕਹਾਣੀ ਖਤਮ ਹੈ। ਪਰ ਜਾਣ ਤੋਂ ਪਹਿਲਾਂ ਦੀ ਗਾਥਾ ਤੇ ਉਹਨੂੰ ਸਮਝ ਹੈ ਨਾ, ਉਦੋਂ ਦੀ ਕਹਾਣੀ ਤੇ ਉਹਦੇ ਸਾਹਮਣੇ ਹੁੰਦੀ ਬੀਤਦੀ ਸੀ ਨਾ।
ਅੱਜ ਰੋਣ ਵਾਲੇ ਆਪਣੇ ਅੰਦਰ ਧਿਆਨ ਮਾਰ ਕੇ ਵੇਖਣ ਕਿ ਉਹਦੀ ਜ਼ਿੰਦਗੀ ਦੇ ਅੰਦਰ ਸਾਡੇ ਕਰਕੇ ਕਿਧਰੇ ਉਹਨੂੰ ਰੋਣ ਤੇ ਮਜਬੂਰ ਤੇ ਨਹੀਂ ਹੋਣਾ ਪਿਆ। ਐਸਾ ਤੇ ਨਹੀਂ ਵੀ ਅਸੀਂ ਹੱਸਦੇ ਹੋਈਏ, ਮਜ਼ਾਕ ਕਰਦੇ ਹੋਈਏ, ਮੁਸ਼ਕੜੀਆਂ ਲੈਂਦੇ ਹੋਈਏ ਤੇ ਸਾਡੀਆਂ ਮੁਸ਼ਕੜੀਆਂ ਨੇਜੇ ਬਣ ਬਣ ਕੇ, ਸੂਈਆਂ ਬਣ ਬਣ ਕੇ ਉਹਦੀ ਵੱਖੀ ਦੇ ਵਿੱਚ ਚੁੱਭਦੀਆਂ ਹੋਣ। ਐਸਾ ਤੇ ਨਹੀਂ ਸਾਡੇ ਕੋਲੋਂ ਹੋਇਆ? ਔਰ ਜੇ ਹੋਇਆ ਹੈ ਤੇ ਪਛਤਾਵਾ ਕਰੋ, ਅੱਗੋਂ ਤੋਂ ਤੌਬਾ ਕਰੋ ਕਿ ਜਾਣ ਵਾਲਾ ਚਲਾ ਗਿਆ, ਮੈਂ ਇਹਦੇ ਨਾਲ ਬੜਾ ਮਾੜਾ ਕੀਤਾ, ਅੱਜ ਤੋਂ ਬਾਅਦ ਮੈਂ, ਅੰਦਰੋਂ ਆਵਾਜ਼ ਉੱਠੇ, ਅੱਜ ਤੋਂ ਬਾਅਦ ਮੈਂ ਕਿਸੇ ਦੇ ਨਾਲ ਮਾੜਾ ਨਹੀਂ ਕਰਾਂਗਾ। ਜ਼ਿੰਦਗੀ ਦੇ ਅੰਦਰ ਜਦੋਂ ਕੋਈ ਚੱਲਦਾ ਹੈ, ਉਹਨੂੰ ਸਭ ਪਤਾ ਹੁੰਦਾ ਹੈ ਮੇਰੇ ਨਾਲ ਦਗਾ ਕਿਹਨੇ ਕੀਤਾ ਹੈ, ਕਿਹਨੇ ਨਹੀਂ ਕੀਤਾ, ਹੇਰਾਫੇਰੀ ਕਿਹਨੇ ਕੀਤੀ ਹੈ, ਕਿਹਨੇ ਨਹੀਂ ਕੀਤੀ, ਕਿੰਨੀ ਵਾਰ ਕਿਸੇ ਨੇ ਲੁੱਟਿਆ ਹੈ ਤੇ ਕਿੰਨਿਆਂ ਤਰੀਕਿਆਂ ਦੇ ਨਾਲ ਲੁੱਟਿਆ ਹੈ, ਕੀ ਲੁੱਟਿਆ ਹੈ, ਧਨ ਲੁੱਟਿਆ ਹੈ, ਇੱਜ਼ਤ ਲੁੱਟੀ ਹੈ, ਪ੍ਰਤਿਸ਼ਠਾ ਲੁੱਟੀ ਹੈ, ਕੀ ਕੀ ਲੁੱਟਿਆ ਹੈ, ਇਹ ਸਭ ਪਤਾ ਹੈ। ਪਰ ਜਦੋਂ ਬੰਦਾ ਹਯਾਤੀ ਵਿੱਚ, ਜਦੋਂ ਬੰਦਾ ਜ਼ਿੰਦਗੀ ਦੇ ਅੰਦਰ ਚੱਲ ਰਿਹਾ ਹੈ, ਇਨਸਾਨ ਹੋ, ਇਨਸਾਨਾਂ ਵਾਲੇ ਕੰਮ ਕਰੋ। ਠੱਗੀ, ਠੋਰੀ, ਧੋਖਾ ਧੜੀ, ਬੇਈਮਾਨੀ, ਚੋਰੀ, ਯਾਰੀ, ਚਲਾਕੀ, ਵਿਭਚਾਰੀ ਤੋਂ ਬਚੋ ਤੇ ਬਚ ਕੇ ਜੇ ਕਰ ਸਕਦੇ ਹੋ ਤੇ ਕਿਸੇ ਦਾ ਭਲਾ ਕਰੋ। ਉਹਦੇ ਜਾਣ ਤੋਂ ਬਾਅਦ ਉਹਦੇ ਜਾਣ ਤੇ ਰੋਣ ਦਾ ਕੋਈ ਅਰਥ ਨਹੀਂ ਰਹਿ ਜਾਂਦਾ, ਕੋਈ ਫਰਕ ਨਹੀਂ ਪੈਂਦਾ ਰੋਵੋ ਜਾਂ ਨਾ ਰੋਵੋ। ਲੋਕ ਵਿਖਾਵੇ ਦੇ ਮਗਰਮੱਛ ਵਾਲੇ ਹੰਝੂ ਕੇਰਨ ਦਾ ਕੋਈ ਲਾਭ ਨਹੀਂ। ਜੇ ਕਰ ਸਕਦੇ ਹੋ, ਉਹਦਾ ਭਲਾ ਕਰੋ, ਹਰ ਇੱਕ ਦਾ ਭਲਾ ਕਰੋ, ਜ਼ਿੰਦਗੀ ਦੇ ਅੰਦਰ ਭਲਾ ਕਰੋ। ਜੇ ਨਹੀਂ ਕਰ ਸਕਦੇ ਤੇ ਕਮ ਸੇ ਕਮ ਉਹਦਾ ਬੁਰਾ ਨਾ ਕਰੋ। ਕਿਸੇ ਦੇ ਰਾਹ ਦਾ ਰੋੜਾ ਨਾ ਬਣੋ, ਜੇ ਰੋੜੇ ਆਲਰੇਡੀ ਜਿਹੜੇ ਪਏ ਨੇ ਉਹਨਾਂ ਨੂੰ ਚੁੱਕ ਨਹੀਂ ਸਕਦੇ। ਕਿਸੇ ਦੇ ਰਾਹ ਦੇ ਅੰਦਰ ਖੱਡੇ ਤੇ ਨਾ ਪੁੱਟੋ, ਜੇ ਪਏ ਹੋਏ ਖੱਡਿਆਂ ਨੂੰ ਬੰਦ ਕਰਨ ਦੀ ਤੁਹਾਡੀ ਹੈਸੀਅਤ ਨਹੀਂ ਹੈ। ਕਿਸੇ ਦੇ ਰਾਹ ਦੇ ਅੰਦਰ ਕੰਡੇ ਖਿਲਾਰਨ ਦਾ ਯਤਨ ਨਾ ਕਰੋ, ਜੇ ਤੁਹਾਡੇ 'ਚ ਇੰਨੀ ਤਾਕਤ ਨਹੀਂ, ਇੰਨੀ ਹੈਸੀਅਤ ਨਹੀਂ, ਇੰਨੀ ਬੁੱਧ ਨਹੀਂ ਕਿ ਮੈਂ ਖਿਲਰੇ ਕੰਡੇ ਚੁੱਕ ਸਕਾਂ, ਤੇ ਕੰਡੇ ਖਿਲਾਰਨ ਦਾ ਵੀ ਤੁਹਾਨੂੰ ਕੋਈ ਹੱਕ ਨਹੀਂ। ਕਿਸੇ ਨੂੰ ਹਸਾ ਨਹੀਂ ਸਕਦੇ, ਰਵਾਓ ਨਾ। ਕਿਸੇ ਨੂੰ ਅਗਰ ਰਜਾ ਨਹੀਂ ਸਕਦੇ, ਉਹਦੇ ਮੂੰਹ ਦਾ ਨਿਵਾਲਾ ਖੋਹ ਕੇ ਆਪਣੇ ਮੂੰਹ ਪਾਉਣ ਦਾ ਯਤਨ ਕਦੇ ਨਾ ਕਰੋ। ਖੈਰ, ਮੈਂ ਗੱਲ ਕਰ ਰਿਹਾ ਸਾਂ, ਜ਼ਿੰਦਗੀ ਦੇ ਅੰਦਰ ਰਹਿੰਦਿਆਂ ਉਹਨੂੰ ਸਭ ਪਤਾ ਹੈ ਮੇਰਾ ਆਪਣਾ ਕੌਣ ਹੈ ਔਰ ਕਿਸ ਢੰਗ ਦੇ ਨਾਲ ਮੇਰੇ ਨਾਲ ਕੋਈ ਬੋਲਦਾ ਸੀ, ਚਾਲਦਾ ਸੀ ਜਾਂ ਮੇਰੇ ਨਾਲ ਚੱਲਦਾ ਸੀ, ਸਹਾਇਕ ਬਣ ਕੇ ਚੱਲਦਾ ਸੀ, ਲੁਟੇਰਾ ਬਣ ਕੇ ਚੱਲਦਾ ਸੀ, ਮਦਦਗਾਰ ਬਣ ਕੇ ਚੱਲਦਾ ਸੀ, ਬੇਈਮਾਨ ਬਣ ਕੇ ਚੱਲਦਾ ਸੀ, ਕਿਹਨੇ ਮੇਰਾ ਕੰਮ ਵਿਗਾੜਿਆ ਹੈ, ਕਿਹਨੇ ਮੇਰਾ ਕੰਮ ਸਵਾਰਿਆ ਹੈ, ਇਹ ਸਭ ਪਤਾ ਹੈ। ਔਰ ਉਦੋਂ ਪਤਾ ਹੈ ਜਦੋਂ ਉਹ ਜ਼ਿੰਦਗੀ ਦੇ ਅੰਦਰ ਸੀ। ਠੀਕ ਹੈ, ਅੱਜ ਉਹ ਦਫਨ ਹੋਇਆ, ਅੱਜ ਉਹਦੇ ਉੱਤੇ ਮਿੱਟੀ ਪੈ ਗਈ, ਅੱਜ ਉਹ ਦੱਸਣ ਜੋਗਾ ਨਹੀਂ, ਪਰ ਉਹਦਾ ਖੁਦਾ ਵੀ ਜਾਣਦਾ ਹੈ ਤੇ ਉਹ ਵੀ ਜਾਣਦਾ ਹੈ ਤੇ ਤੁਸੀਂ ਵੀ ਜਾਣਦੇ ਹੋ। ਜੇ ਤੁਹਾਡੇ ਕੋਲੋਂ ਕੁਝ ਇਸ ਤਰ੍ਹਾਂ ਦਾ ਮੰਦਾ ਹੋਇਆ ਹੈ ਤੇ ਮੈਂ ਦੁਬਾਰਾ ਗੱਲ ਰਿਪੀਟ ਕਰ ਰਿਹਾ, ਤੌਬਾ ਕਰੋ, ਪਛਤਾਵਾ ਕਰੋ। ਨਿਰੰਕਾਰ, ਇਹਦੇ ਨਾਲ, ਜਾਣ ਵਾਲੇ ਦੇ ਨਾਲ ਮੈਂ ਮਾੜਾ ਕੀਤਾ ਹੈ। ਅੰਦਰੋਂ ਅੰਦਰੀ, ਅੰਦਰੋਂ ਅੰਦਰੀ ਗੱਲ ਕਰੋ, ਆਪਣੇ ਨਾਲ ਕਰੋ। ਜਾਣ ਵਾਲੇ ਦੇ ਨਾਲ ਮੇਰੇ ਤੋਂ ਬਹੁਤ ਬੁਰਾ ਹੋਇਆ, ਮਾੜਾ ਹੋਇਆ, ਚੰਗਾ ਨਹੀਂ ਹੋਇਆ, ਪਰ ਮੈਂ ਤੌਬਾ ਕਰਦਾ, ਕੰਨਾਂ ਨੂੰ ਹੱਥ ਲਾ ਕੇ ਤੌਬਾ ਕਰਦਾ। ਅੱਜ ਤੋਂ ਬਾਅਦ ਭੁੱਖਾ ਰਵਾਂ, ਪਿਆਸਾ ਰਵਾਂ, ਰੱਜਿਆ ਰਵਾਂ, ਕਿਸ ਤਰ੍ਹਾਂ ਰਵਾਂ, ਕਿਸੇ ਹਾਲਾਤ ਵਿੱਚ ਰਵਾਂ, ਪਰ ਮੈਂ ਕਮ ਸੇ ਕਮ ਕਿਸੇ ਦੇ ਨਾਲ ਦਗਾ ਨਹੀਂ ਕਰਾਂਗਾ, ਹੇਰਾਫੇਰੀ ਨਹੀਂ ਕਰਾਂਗਾ, ਧੋਖਾਧੜੀ ਨਹੀਂ ਕਰਾਂਗਾ, ਬੇਈਮਾਨੀ ਠੱਗੀ ਨਹੀਂ ਕਰਾਂਗਾ। ਵਾਅਦਾ ਕਰੋ ਤਾਂ ਤੁਹਾਡਾ ਕਿਸੇ ਦੀ ਮੌਤ ਦੇ ਉੱਤੇ ਜਾਣਾ ਸਗਾਰਥਾ ਹੈ, ਕਿਸੇ ਲਈ ਰੋਣਾ ਸਗਾਰਥਾ ਹੈ। ਇਨਸਾਨ ਹੋ, ਇਨਸਾਨ ਬਣ ਕੇ ਰਹੋ। ਖੈਰ, ਇਹ ਉਹੀ ਅੱਖਾਂ ਨੇ ਜੋ ਅੱਜ ਬਣਾਵਟੀ ਬਣਾਵਟੀ ਰੋ ਰਹੀਆਂ ਨੇ, ਤੇ ਇਹੀ ਅੱਖਾਂ ਨੇ ਜਦੋਂ ਉਹ ਰੋਂਦਾ ਸੀ ਤੇ ਇਹਨਾਂ ਅੱਖਾਂ ਦੇ ਅੰਦਰ ਨਾ ਇੱਕ ਚਮਕ ਹੁੰਦੀ ਸੀ, ਨਾਲ ਲਬਾਂ ਦੇ ਉੱਤੇ ਮੁਸਕਰਾਹਟ ਹੁੰਦੀ ਸੀ, ਨਾਲ ਚਿਹਰੇ ਤੇ ਹਾਸਾ ਹੁੰਦਾ ਸੀ, ਅੱਖਾਂ ਵਿੱਚ ਚਮਕ ਹੁੰਦੀ ਸੀ। ਉਹ ਰੋਂਦਾ ਸੀ, ਤੁਸੀਂ ਹੱਸਦੇ ਸੀ। ਪਰ ਖਿਆਲ ਕਰਿਓ, ਅੱਜ ਉਹ ਜਾਣ ਵਾਲਾ ਚਲਾ ਗਿਆ ਹੈ, ਜਿਹਦੇ ਵਾਸਤੇ ਦੁਨੀਆ ਰੋ ਰਹੀ ਹੈ। ਆਉਣ ਵਾਲੇ ਕੱਲ੍ਹ ਨੂੰ ਤੁਹਾਨੂੰ ਵੀ ਜਾਣਾ ਪੈਣਾ ਹੈ। ਪਰ ਇੱਕ ਗੱਲ ਚੇਤਾ ਰੱਖਿਓ, ਜਾਣ ਲੱਗਿਆਂ ਨਾਲ ਕੁਝ ਲੈ ਕੇ ਜਾਣ ਦੀ ਆਪਸ਼ਨ ਤੁਹਾਡੇ ਕੋਲ ਨਹੀਂ ਹੋਣੀ। ਮਤਾ ਸੋਚੋ ਬਈ ਇਹਦੇ ਕੋਲ ਆਪਸ਼ਨ ਸੀ, ਇਹਨੂੰ ਸਮਝ ਨਹੀਂ ਲੱਗੀ, ਇਹ ਯੂਜ਼ ਨਹੀਂ ਕਰ ਪਾਇਆ, ਇਹ ਨਾਲ ਕੁਝ ਲੈ ਕੇ ਜਾ ਨਹੀਂ ਸਕਿਆ, ਪਰ ਮੈਂ ਲੈ ਜਾਵਾਂਗਾ। ਤੁਹਾਡੇ ਕੋਲ ਵੀ ਕੋਈ ਆਪਸ਼ਨ ਨਹੀਂ ਹੋਣੀ। ਜਾਣ ਲੱਗਿਆਂ ਬਿਲਕੁਲ ਧਰਿਆ ਧਰਾਇਆ ਇੱਥੇ ਹੀ ਰਹਿ ਜਾਣਾ ਹੈ, ਰੱਖਿਆ ਰਖਾਇਆ ਰਹਿ ਜਾਣਾ ਹੈ। ਕੋਈ ਆਪਸ਼ਨ ਨਹੀਂ, ਕੋਈ ਸਮਾਂ ਨਹੀਂ ਕਿ ਚੱਲ 4 ਦਿਨ ਦਾ ਮੇਲਾ ਹੋਰ ਲੁੱਟ, ਕਿਸੇ ਨੂੰ ਕੁਝ ਦੱਸ ਲਾ, ਕਿਸੇ ਨੂੰ ਕੁਝ ਪੁੱਛ ਲਾ, ਸਭ ਇੱਥੇ ਹੀ ਰਹਿ ਜਾਣਾ ਹੈ। ਇਸ ਕਰਕੇ ਭਾਈ, ਜਾਣ ਤੋਂ ਪਹਿਲਾਂ ਪਹਿਲਾਂ ਕੁਝ ਇਸ ਤਰ੍ਹਾਂ ਦਾ ਕਰ ਗੁਜ਼ਰੋ ਤਾਂ ਕਿ ਜਾਣ ਲੱਗਿਆਂ ਪਛਤਾਵੇ ਦੇ ਹੰਝੂ ਤੁਹਾਡੀਆਂ ਅੱਖਾਂ ਵਿੱਚ ਨਾ ਹੋਣ। ਮੈਂ ਦੁਬਾਰਾ ਉਸ ਗੱਲ ਨੂੰ ਰਿਪੀਟ ਇੱਕ ਵਾਰੀ ਫੇਰ ਕਰਦਾ, ਕੋਸ਼ਿਸ਼ ਕਰੋ ਜਿਉਂਦੇ ਜੀ ਤੁਹਾਡੇ ਕਰਕੇ ਕੋਈ ਦੁਖੀ ਨਾ ਹੋਵੇ, ਤੁਹਾਡੇ ਕਰਕੇ ਕੋਈ ਠੱਗਿਆ ਨਾ ਜਾਏ, ਤੁਹਾਡੇ ਕਰਕੇ ਕੋਈ ਡਿੱਗੇ ਨਾ, ਤੁਹਾਡੇ ਕਰਕੇ ਕੋਈ ਵਿਛੜੇ ਨਾ, ਤੁਹਾਡੇ ਕਰਕੇ ਕੋਈ ਮਰੇ ਨਾ। ਪਰਮਾਤਮਾ ਦੀ ਨੇਤ ਤੇ ਮੌਤ ਸਭ ਨੂੰ ਆਉਣੀ ਹੈ, ਆ ਕੇ ਰਹਿ ਗਈ ਸਰੀਰ ਕਰਕੇ, ਨਾ ਗੁਰੂ ਰਹੇ ਨਾ ਭਗਤ ਰਹੇ, ਪਰ ਕੋਸ਼ਿਸ਼ ਕਰਦੇ ਰਹੋ ਕਿ ਤੁਹਾਡੇ ਕਰਕੇ ਕਿਸੇ ਦੇ ਰਾਹ ਦੇ ਅੰਦਰ ਕੋਈ ਅੜਚਨ ਪੈਦਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।